ਅਲੈਕੁਮ ਦੋਸਤੋ ਕੀ ਹਾਲ ਚਾਲ ਹੈ ਯਾ ਇਹ ਮਹਾਤਮਾ ਗਾਂਧੀ ਦਾ ਇੱਕ ਕਲੇਮ ਸੀ ਇੱਕ ਇਤਰਾਜ਼ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨਾ ਜਿਹੜੇ ਉਹ ਭੁੱਲਦੇ ਹੋਏ ਰਹਿ ਬਰਨੇ ਇਹ ਲੋਕਾਂ ਨੇ ਕਈ ਵਾਰੀ ਕਥਾ ਸੁਣੀ ਹੋਣੀ ਹੈ ਤੇ ਇਹ ਤੁਸੀਂ ਕਥਾ ਸਾਡੇ ਨਾਲ ਵੀ ਸੁਣੋ ਤੇ ਇੰਦਾ ਇੱਕ ਬੜਾ ਦਲੀਲ ਦੇ ਨਾਲ ਜਵਾਬ ਦਿੱਤਾ ਗੰਗਾ ਸਿੰਘ ਨੇ ਤੇ ਉਹ ਪ੍ਰਿੰਸੀਪਲ ਗੰਗਾ ਸਿੰਘ ਨੇ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਇੰਦਾ ਜਵਾਬ ਇਸ ਕਥਾ ਦੇ ਵਿੱਚ ਬੜਾ ਵਾਜ਼ੇ ਤੌਰ ਤੇ ਦਿੱਤਾ ਤੁਸੀਂ ਸਾਡੇ ਨਾਲ ਸੁਣੋ ਅਮੀ ਇਹ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਦੋਸਤੋ ਪਿਛਲੇ ਦਿਨੇ ਹਿੰਦੁਸਤਾਨ ਵਿੱਚ ਬੜਾ ਰੋਲਾ ਆਇਆ ਕਿ ਭਿਆ ਜਿਸ ਦਾ ਜਵਾਬ ਮੈਨੂੰ ਥਾਂ-ਥਾਂ ਤੇ ਦੇਣਾ ਪਿਆ ਤੇ ਕਹਿ ਲੱਗੇ ਜਿਹੜਾ ਫਰਮ ਸੰਤ ਹੁੰਦਾ ਹੈ ਤੋਖ ਤਲਵਾਰ ਬੰਦੂਕ ਚਲਾਣਾ ਉਸ ਦਾ ਕੰਮ ਨਹੀਂ ਹੁੰਦਾ ਉਹਦਾ ਤੇ ਕੰਮ ਹੈ ਸਿਮਰਨ ਕਰਨਾ ਪ੍ਰਭੂ ਨਾਲ ਜੁੜਨਾ ਤੇ ਪ੍ਰਭੂ ਨਾਲ ਜੋੜਨਾ ਔਰ ਜੋ ਤੋਖ ਤਲਵਾਰ ਦੀ ਗੱਲ ਕਰੇ ਤੀਰ ਦੀ ਗੱਲ ਕਰੇ ਇੱਕ ਸਿਪਾਹੀ ਹੋ ਸਕਦਾ ਹੈ ਸੂਰਮਾ ਹੋ ਸਕਦਾ ਗੁਰੂ ਨਹੀਂ ਹੋ ਸਕਦਾ ਅਵਤਾਰ ਨਹੀਂ ਹੋ ਸਕਦਾ ਇਹ ਪ੍ਰਚਾਰ ਇਤਨੇ ਜ਼ੋਰਾਂ ਨਾਲ ਸੀ ਔਰ ਤੂਫਾਨੀ ਤਗ ਨਾਲ ਜੇ ਦਾ ਅਗਰ ਕੌਮ ਮੁਕਾਬਲਾ ਨਾ ਕਰਦੀ ਤਾਂ ਕਿਮਾ ਕਰਨੀ ਸਾਡੇ ਉੱਪਰੋਂ ਇਹ ਤੂਫਾਨ ਲੰਘ ਜਾਣਾ ਸੀ ਪਰ ਕੌਮ ਦੇ ਵਿੱਚ ਕੁਝ ਜ਼ਿੰਦਾ ਬੰਦੇ ਸਨ ਜੀਣ ਦੇ ਜਗ ਦੇ ਬੰਦੇ ਸਨ ਉਹ ਅੱਗੇ ਆ ਗਏ ਹਰ ਸ਼ਹਿਰ ਵਿੱਚ ਉਹਨਾਂ ਦਾ ਇਹ ਪ੍ਰਚਾਰ ਸੀ ਜੋ ਤੀਰ ਦੀ ਗੱਲ ਕਰੇ ਤਲਵਾਰ ਦੀ ਗੱਲ ਕਰੇ ਬੰਦੂਕ ਦੀ ਗੱਲ ਕਰੇ ਲੜਾਈ ਦੀ ਗੱਲ ਕਰੇ ਸੂਰਮਹ ਹੈ ਗੁਰੂ ਥੋੜੀ ਹੈ ਸੰਤ ਥੋੜੀ ਹੈ ਪਗਲ ਥੋੜੀ ਹੈ ਪਗਲ ਕਿਸ ਤਰ੍ਹਾਂ ਹੁੰਦੇ ਨੇ ਸੰਤ ਕਿਸ ਤਰ੍ਹਾਂ ਹੁੰਦੇ ਨੇ ਉਹਨਾਂ ਨੇ ਵਿਆਖਿਆ ਥਾਂ-ਥਾਂ ਤੇ ਕਰਨੀ ਸ਼ੁਰੂ ਕੀਤੀ ਆ ਗਾਂ ਵੀ ਗਈ ਕਰਨ ਤੋਂ ਪਹਿਲੇ ਇੱਕ ਨਿੱਕੀ ਜਿਹੀ ਗੱਲ ਨੇ ਫੜੀ ਝੋਲੀ 'ਚ ਰੱਖਨੇ ਹਾਂ ਕਿਤੇ ਬਾਅਦ ਵਿੱਚ ਮੈਂ ਭੁੱਲ ਨਾ ਜਾਵਾਂ कि ਅਸੀਂ ਪੰਜਾਬ ਵਿੱਚ ਸਿਰਫ ਪਾਣੀ ਖਿਸਦੀ ਜ਼ਿਆਦਾ ਪਾਣੀ ਖਿਸਦੀ ਐਸ ਤੋਂ ਜ਼ਿਆਦਾ ਨਹੀਂ ਤੇ ਇਸ ਪਾਣੀ ਖਿਸਦੀ ਨੂੰ ਘਟਾਉਣ ਦੀ ਕੋਸ਼ਿਸ਼ ਜਾਰੀ ਹੈ ਹਰ ਪਾਸੇ ਸਿਰਫ ਪਾਣੀ ਖਿਸਦੀ ਤੇ ਪਾਣੀ ਖਿਸਦੀ ਕਰਤੋਂ ਖਤਰਾ ਪ੍ਰਤੀਤ ਹੁੰਦਾ ਵੀ 5% ਵੀ ਕਿਉਂ ਜ਼ਿਆਦਾ ਨਾਲ ਇਹ ਪਾਣੀ ਖਿਸਦੀ ਵੀ ਕਉਸੇ ਆਦਾਨਾ ਉਹਨਾਂ ਬੰਨਾਂ ਫਸਦੀਆਂ ਦਿੱਤੇ ਡੋਰੇ ਢਾਲੇ ਜਾਂਦੇ ਨੇ ਕਿਸੇ ਨੂੰ ਰਾਧਾ ਸੌਮੀ ਬਣਾਉਣ ਦੀ ਕਿਸੇ ਨੂੰ ਨਿਰੰਕਾਰੀ ਬਣਾਉਣ ਦੀ ਕਿਸੇ ਦੇ ਅੱਗੋਂ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਨਿੰਦਾ ਕਰਕੇ ਵੀ ਚਲੋ ਗੁਰੂ ਹੋ ਸਕਦਾ ਹੈ ਤੇ ਸਿਰਫ ਗੁਰੂ ਨਾਂ ਨਹੀਂ ਹੋ ਸਕਦਾ ਬਾਕੀ ਨਹੀਂ ਇਸ ਤਰ੍ਹਾਂ ਦੀ ਗੱਲ ਕਰਕੇ ਔਰ ਬੜੇ ਵੱਡੇ ਪੈਮਾਨੇ 'ਚ ਬੜੇ ਵੱਡੇ ਪੱਦਰ ਤੇ ਔਰ ਦੇਸ਼ ਵਿਦੇਸ਼ ਵਿੱਚ ਇਹ ਪ੍ਰਚਾਰ ਆਉਂਦਾ ਹੈ ਵੱਡ ਕਿਸਮਤੀ ਹੈ ਇਸ ਪ੍ਰਚਾਰ ਦਾ ਅਪਸੀ ਕੋਈ ਬਹੁਤ ਵੱਡੇ ਪੱਦਰ ਤੇ ਵਿਦੇਸ਼ਾਂ ਵਿੱਚ ਜਾਂ ਦੇਸ਼ ਦੇ ਬਾਕੀ ਕੌਣਿਆਂ ਚ ਜਵਾਬ ਨਹੀਂ ਦੇ ਰਹੇ ਤੇ ਜਵਾਬ ਕੀ ਖਾਕ ਦੇਣਾ ਸੀ ਤੇ ਆਪਸੀ ਚ ਹੀ ਲੜੇ ਡਰਦੇ ਔਰ ਜਵਾਬ ਕੀ ਖਾਕ ਦੇਣਾ ਕਿ ਜਦ ਗੁਰੂ ਵਾਲੀ ਉਹ ਗੱਲ ਸਾਡੇ ਗਲੋਂ ਜੀ ਮਿੱਟੀ ਪਈਏ ਜਿਹੜੀ ਗੱਲ ਉਹ ਮਿਟਾਣਾ ਚਾਹੁੰਦੇ ਨੇ ਉਹ ਤੇ ਮਿੱਟੀ ਪਈ ਹੋਂ ਜੀ ਪਹਿਲੇ ਜਿੰਗ ਦੇ ਨੂੰ ਤੇ ਗੋਲੀ ਨਾਲ ਮਾਰਾਂਗੇ ਮੁਰਦੇ ਨੂੰ ਮਾਰਨ ਦੀ ਲੋੜ ਹੀ ਕੀ ਉਹਨੂੰ ਕੱਟਣ ਦੀ ਕੀ ਲੋੜ ਉਹਨੂੰ ਮਾਰਨ ਦੀ ਕੀ ਲੋੜ ਖੇਰ ਮੁਖ्तसर ਰਸ ਕਰਾਂ ਦਿੱਲੀ ਵਿੱਚ ਗੁਰਦੁਆਰਾ ਸ੍ਰੀ ਸਿਕੰਜਬ ਰਿਚ ਮੈਂ ਗਲਬਨ ਜਨਵਰੀ ਦੇ ਮਹੀਨੇ ਚ ਸਾਰੀ ਹਾਜ਼ਰੀ ਭਰਦਾ ਹੁਣਾ ਇਹ ਮਹੀਨਾ ਉੱਥੇ ਇੱਕ ਸੱਜਣ ਅਦਕੀ ਉੱਪਰ ਮੇਰੇ ਕਮਰੇ ਚ ਆ ਗਿਆ ਤੇ ਉਹਦਾ ਚਿਹਰਾ ਮੈਂ ਦੇਖ ਲਿਆ ਵੀ ਇਹ ਬਹਿਸ ਦੇ ਮੋੜੇ ਚ ਹੈ ਚਰਚਾ ਦੇ ਮੋੜੇ ਚ ਢੋਂ ਲੰਬੀ ਚੌੜੀ ਗੱਲ ਕਰੇਗਾ ਜ਼ਰੂਰ ਉਹਦਾ ਚਿਹਰੇ ਦੱਸ ਰਿਹਾ ਸੀ ਪਾਣ ਨੇ ਥਕੇ ਹੋਇਆ ਆਇਆ ਸੀ ਪਰ ਉਹਨੂੰ ਕੁਝ ਅਨਮਤੀ ਆ ਜਾਣ ਕੇ ਮੈਂ ਕਹਿ ਦਿੱਤਾ ਅੱਛਾ ਬਈ ਤੂੰ ਕਹਿ ਕੀ ਵਿਚਾਰਾਂ ਕਹਿਨੀਆਂ ਕਹਿੰਦਾ ਮੇਰਾ ਵੀ ਇਹ ਦ੍ਰਿੜ ਨਿਸ਼ਚਾ ਹੈ ਕਿ ਜੋ ਤੀਰ ਤਲਵਾਰ ਦੀ ਗੱਲ ਕਰੇ ਅਸੀਂ ਉਸ ਨੂੰ ਸੂਰਮਾ ਕਹਿ ਸਕਦੇ ਹਾਂ ਜਿਵੇਂ ਮਹਾਰਾਣਾ ਪ੍ਰਤਾਪ ਹੋਇਆ ਸ਼ੇਵਾ ਜੀ ਮਰਠਾ ਹੋਇਆ ਅਸੀਂ ਉਹਨੂੰ ਸੂਰਮਾ ਮੰਨਦੇ ਹਾਂ ਚਲੋ ਗੁਰੂ ਗੋਬਿੰਦ ਸਿੰਘ ਨੂੰ ਵੀ ਮੰਨ ਲੈਂਦੇ ਹਾਂ ਪਰ ਉਹ ਗੁਰੂ ਹੈ ਅਵਤਾਰ ਹੈ ਸੰਤ ਹੈ ਇਸ ਤਰ੍ਹਾਂ ਦੀ ਕੋਈ ਗੱਲ ਪੂਰੀ ਨਹੀਂ ਉਤਰਦੀ ਔਰੇ ਪ੍ਰਚਾਰ ਬੜੇ ਵੱਡੇ ਪੱਧਰ ਤੇ ਮੈਂ ਇਤਨੀ ਅਰਜ਼ ਕਰਦਿਆਂ। ਔਰ ਉਹਨਾਂ ਨੂੰ ਪਤਾ ਹੈ ਕਿ ਮਾਰਸ਼ਲ ਸਕਿਪਰਟ ਖਤਮ ਹੋ ਜਾਏਗੀ। ਅਗਰ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਸਤੀ ਸਿੱਖ ਜਗਤ ਨੂੰ ਕੱਟ ਦੇਗੀ। ਉਹ ਉਹਨਾਂ ਨੂੰ ਪਤਾ ਇਸ ਗੱਲ ਦਾ। ਇਸ ਗੱਲ ਦਾ ਉਹਨਾਂ ਨੂੰ ਬਹੁਤ ਹੈ। ਇਸ ਵਾਸਤੇ ਗੁਰੂ ਨਾਨਕ ਦੀ ਤੇ ਉਹਨਿੰਦਾ ਨਹੀਂ ਕਰਦੇ। ਪਰ ਗੁਰੂ ਗੋਬਿੰਦ ਸਿੰਘ ਜੀ ਦੀ ਕਰ ਦਿੰਦੇ ਨੇ। ਬੜੀ ਆਵਾਜ਼ ਵਿੱਚ ਕਰ ਦਿੰਦੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ। ਕਿ ਬੜੋਲਾ ਦੇਚ ਇੱਕ ਬਹੁਤ ਵੱਡੇ ਇਜਲਾਸ ਦੇਚ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਿ ਬਰੇ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇਚ ਇਹ ਭੁੱਲਾ ਹੋਇਆ ਰਹਿ ਬਰੇ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਗੋਲੇ ਆਏ ਗਲੇ ਦੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੜੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲੋ ਕੌਮ ਦੀ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਿਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਕਿ ਮੈਂ ਸਿੱਖ ਮਿਸ਼ਨਰੀਆਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ ਟਾਲ ਮਟੋਲ ਤੇ ਬੜੀ ਕੀਤੀ ਮਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋ ਨਹੀਂ ਪਰ ਗੰਗਾ ਸਿੰਘ ਸਿੱਧੇ ਹੋ ਗਏ ਜੇ ਬੈਸ ਨਹੀਂ ਕਰਨੀ ਤੇ ਇਤਨੇ ਲਬਜ਼ ਉੱਥੇ ਕਹੇ ਕਿਉਂ ਨੇ ਇਹ ਤੇ ਕਰਨੀ ਪੈਗੀ ਵਿਚਾਰ ਤੇ ਕਰਨੀ ਪੈਗੀ ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ ਤੋ ਗੰਗਾ ਸਿੰਘ ਨੇ ਗੱਲ ਇੱਥੋਂ ਸ਼ੁਰੂ ਕੀਤੀ ਵੀ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ ਦਿਮਾਗ ਨੇ। ਹੋਰ ਜ਼ਿਆਦਾ ਪਾਠ ਪੜ੍ਹਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਾਂ ਦੇ ਚਰਮ ਫਿਲਾਸਫੀ ਬੜੀ ਜ਼ੋਰ ਦੀ ਹੈ। ਤੇ ਸ਼ੁਭ ਕਰਮਾਂ ਦੇ ਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦੇਂਦਾ ਰਿਹਾ। ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ। ਉਹ ਅੱਜ ਚੰਗਾ ਕਰ ਰਿਹਾ ਕੱਲ ਮਾੜਾ ਕਰੇਗਾ। ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ। ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ 12-12 ਅੱਜ ਉਹ ਬੇਚ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਬੇਚ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨੀ ਕਰ ਰਿਹਾ ਕਿ ਦੇਸ਼ ਦੇ ਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਜਿਹੜੇ ਪੰਜ ਕਿਸੇ ਦੀ ਜ਼ਿਆਦਾ ਨੇ ਕਿਸੇ ਤਰੀਕੇ ਨਾਲ ਘਟਾਇਆ ਗਿਆ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਇਹ ਉਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ ਕਰੀਬਨ ਕਰੀਬਨ 35 ਸਾਲ ਤੋਂ ਅਸੀਂ ਮਾਰ ਖਾ ਰਹੇ 35 ਸਾਲ ਤੋਂ ਐਸਾ ਅਸੀਂ ਦੇਖਦੇ ਹਾਂ ਖੈਰ ਮੁਕਤਸਰ ਉਸ ਕਰੀਏ ਗੰਗਾ ਸਿੰਘ ਕਹਿਣ ਲੱਗੇ ਇਹ ਮਾਂ ਹੈ ਨਾ ਤੁਹਾਡੀ ਉਹਨਾਂ ਨੇ ਕਿਹਾ हां ਮੇਰੀ ਮਾਂ ਹੈ ਮੈਂ ਰੋਜ਼ ਮੱਲ੍ਹਾ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਂਦਾ ਗੰਗਾ ਸਿੰਘ ਕਹਿਣ ਲੱਗੇ ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ ਮੈਨੂੰ ਦੱਕ ਨਹੀਂ ਇਹ ਕਿੰਤੀ ਗ੍ਰੰਥ ਹੈ ਇਸ ਦੇਸ਼ ਦੀ ਕੀਮਤੀ ਸੋਗਤ ਹੈ ॠषि ਵਿਆਸ ਦੀ ਲਿਖੀ ਹੋਈ ਹੈ ਅਸੀਂ ਕਦਰ ਕਰਦੇ ਤੁਸੀਂ ਮਾਂ ਕਹਿੰਦੇ ਇਸ ਦੀ ਵੀ ਕਦਰ ਕਰਦੇ ਪਰ ਜ਼ਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ ਕਿਹੜੀ ਥਾਂ ਤੇ ਉਚਾਰਨ ਹੋਈ ਹੈ ਇਤਿਹਾਸ ਦੇਖੋ ਜੀ ਇਸ ਗੱਲ ਨੂੰ ਜਾਣਦੇ ਨੇ ਇਹ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ ਕੁਰਖੇਸ਼ ਕਰਦੇ अर्जुन ने बाण सुट दिता से युधिष्ठर ने तलवार सुट दिखी सी नकल ने अपने सुट दिते अर्जुन ने सीधा ही कह दिता भगवान लड़ना, बे क्यों क्यों नहीं लड़ना तो अर्जुन कह लगा ओ द्रोणा चार्ज मेरा चचेरा बिरा ओ दुर्योधन मेरा चचेरा बिरा ਉਹ ਦ੍ਰੋਣਾ ਚਾਰਜ ਮੇਰਾ ਗੁਰੂ ਉਹ ਬੇਸ਼ਮ ਮੇਰਾ ਬਦਾਨਾ ਆਪਣਿਆਂ ਨੂੰ ਮਾਰਾਂ ਪਿਤਾਮੇ ਨੂੰ ਮਾਰਾਂ ਗੁਰੂ ਨੂੰ ਮਾਰਾਂ ਆਪਣੇ ਭਰਾ ਨੂੰ ਮਾਰਾਂ ਮੈਂ ਨਹੀਂ ਲੜਾਂ ਹਾਰ ਹੁੰਦੀ ਹੈ ਤੇ ਹਾਰ ਹੀ ਤੇ ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ ਦਨਸ਼ਬਾਨ ਸੁਧਰ ਗਿਆ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਕੀ ਕਰ ਮੈਂ ਮੰਨ ਲੈ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਹੋਇਆ ਬੜੀ ਪੀੜਾ ਹੋਵੇ ਔਰ ਉਸ ਤੋਂ ਤੜਪਣਾ ਬੜੀ ਹੋਵੇ ਤੋ ਚੀਰਾ ਦੇਣਾ ਪੈਂਦਾ ਓ ਮਵਾਦ ਕੱਢਣੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕੱਢਣੀ ਪੈਂਦੀ ਫੋੜਾ ਭਾਵੇਂ ਆਪਣੇ ਆਵੀ ਚੀਰਨਾ ਪੈਂਦਾ ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਕੋੜੇ ਨੇ چیر ਲੈ ਇਹਨਾਂ ਨੂੰ ਕੋਈ ਪਾਪ ਨਹੀਂ ਮਾਰ ਦੇਣਾ ਕੋਈ ਪਾਪ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਅੰਧੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰਨਾ ਹੈ ਕ੍ਰਿਸ਼ਨ ਨੇ ਗੱਲ ਸਮਝਾਈ ਸਮਝ ਚ ਆ ਗਈ ਸੁਤੇ ਆਇਆ ਹਨਿਸ਼ ਬਾਣ ਅਰਜਨ ਨੇ ਫਿਰ ਚੁਕਲੇ ਨਕਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਵਿੰਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ। ਔਰ ਕ੍ਰਿਸ਼ਨ ਦੇ ਦੋ ਬੋਲਾ ਕਰਕੇ ਜਦ ਪ੍ਰਿੰਸਪਲ ਗੰਗਾਦ ਸਿੰਘ ਨੇ ਕਿਹਾ ਕਿ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ। ਤੇ ਮੇਰੀ ਮੈਦਾਨੇ ਜੰਗ ਦੇ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈ ਹੈ। ਅਗਰ ਗੀਤਾ ਕ੍ਰਿਸ਼ਨ ਦੀ ਰਸਨਾ ਤੋਂ ਨਾ ਨਿਕਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਰ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਬੁੱਲਾਇਆ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ ਗੁਸਤਾਖੀ ਮਾਤ ਉਹਨਾਂ ਦੀ ਸ਼ਖਸੀਅਤ ਚਲਗਦੀ ਪਈ ਹੋ ਕੀ ਨੇ उन्होंने कह दिता प्रिंसिपल साहब यह जंग नहीं हुई यह अंदर की जंग का जिक्र है महात्मा गांधी यही कहें होंगे सन हर थाना यह जंग नहीं हुई यह अंदर की जंग का जिक्र है तो गंगा सिंह कितने चुपकरण वाला से कह लगे जे ये जंग नहीं हुई तो फिर यह भी कबूल करो कृष्ण नहीं हो कोई अंदर दे कृष्ण की गल के बार नहीं उचारन हुई कोई अंदर द गीता की गल है ਬਾਰ ਦੀ ਗੀਤਾ ਮੰਨ ਲੈਂਦੇ ਬਾਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਕਿ ਕਹਿੰਦੇ ਨੇ ਇਸ ਤਰ੍ਹਾਂ ਦੀ ਤੋਂ ਝਾੜਾ ਜਦ ਗੰਗਾ ਸਿੰਘ ਨੇ ਪਾਈਆ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ ਮਾफी ਮੰਗੀ ਸੀ ਵੀ ਮੈਂ ਤੁਹਾਂ ਬੋਲਦਾ ਮੈਂ ਤਾਂ ਗਲਤੀ ਕੀਤੀ ਮੈਂ ਉਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਸੀ ਕਿਉਂਕਿ ਗੰਗਾ ਸਿੰਘ ਨੇ ਮਜਬੂਰ ਕਰ ਦਿੱਤਾ ਤੂੰ ਕਬੂਲ ਕਰ ਬਾਰ ਕ੍ਰਿਸ਼ਨ ਨਹੀਂ ਹੋਇਆ ਅੰਦਰ ਹੀ ਇਹ ਬਾਰ ਗੀਤਾ ਨਹੀਂ ਉਚਾਰਨ ਹੋਈ ਕੋਈ ਅੰਦਰ ਹੀ ਹੋਈ ਇਹ ਇਹ ਵੀ ਕਬੂਲ ਕਰਦਾ ਭਰਿਆ ਹੋਇਆ ਹਾਂਜੀ ਕਿ ਜਦੋਂ ਦੇਖੋ ਨਾ ਕਿ ਗਾਂਧੀ ਨੇ ਇਤਰਾਜ਼ ਉਠਾਇਆ ਕਿ ਜੀ ਗੁਰੂ ਗੋਬਿੰਦ ਸਿੰਘ ਇੱਕ ਭੁੱਲਿਆ ਹੋਇਆ ਰਹਿਬਰ ਹੈ ਯਾਨੀ ਕਿ ਉਹ ਆਪਣੇ ਆਪ ਨੂੰ ਗੁਰੂ ਕਹਿੰਦਾ ਤੇ ਗੁਰੂ ਤੇ ਤੀਰ ਤਲਵਾਰ ਉਠਾਉਂਦਾ ਹੀ ਨਹੀਂ ਉਹ ਜੰਗ ਕਰਦਾ ਹੀ ਨਹੀਂ ਉਹ ਤੇ ਨਰਮ ਦਿਲ ਹੁੰਦਾ ਤੇ ਉਹਦਾ ਜਵਾਬ ਵੇਖੋ ਫਿਰ ਗੰਗਾ ਸਿੰਘ ਨੇ ਕਿਸ ਤਰ੍ਹਾਂ ਦਿੱਤਾ ਉਹ ਫਿਰ ਉਹ ਗਾਂਧੀ ਮਹਾਤਮਾ ਗਾਂਧੀ ਨੇ ਉਹ ਉਹਨੂੰ ਸਰਾਇਆ ਵੀ ਹਾਂਜੀ ਉਹਨੂੰ ਐਪਰੀਸ਼ੀਏਟ ਯਾਨੀ ਕਿ ਜਿਹੜਾ ਮਹਾਤਮਾ ਗਾਂਧੀ ਸੀ ਨਾ ਉਹ ਆਪਾਂ ਨੇ ਆਪ ਨੂੰ ਆ ਇਨਸਾਦਵਾਦੀ ਕਹਿੰਦਾ ਸੀ ਮਤਲਬ ਕਿ ਜਿਹੜਾ ਅਮਨ ਦਾ ਅਮਨ ਦਾ ਮਤਲਬ ਕਿ ਅਮਨ ਦਾ ਰਾਹੀ ਰਾਹੀ ਕਹਿ ਲਓ ਜਾਂ ਪੈਗਾਮ ਦੇਣ ਵਾਲਾ ਕਹਿ ਲਓ ਉਹ ਇਹ ਸਮਝਦਾ ਸੀ ਤੇ ਉਹ ਤੁਹਾਨੂੰ ਪਤਾ ਹੈ ਕਿ ਨੰਗੇ ਵੈਰੀ ਵੀ ਚੱਲਦਾ ਸੀ ਥੱਲੇ ਕੀੜੇ ਮਕੋੜੇ ਰਾਜ ਅੱਛਾ ਲਿਵਾਸ ਘਟ ਤੋਂ ਘਟ ਬਦਲਦਾ ਸੀ ਲਿਵਾਸ ਦੇ ਬਸ ਇੱਕ ਥੁਤੀ ਜੀ ਬੰਦਾ ਹਾਂਜੀ ਤੇ ਇਸ ਚੀਜ਼ ਤੇ ਬਹੁਤ ਜ਼ਿਆਦਾ ਪਹਿਲੇ ਵੀ ਬਹਿਸ ਹੋ ਚੁਕੀਆਂ ਨੇ ਕਿ ਉਹ ਕੀ ਸੀ ਅਸਲ ਤੇ ਫਿਰ ਪਾਕਿਸਤਾਨ ਇੰਡੀਆ ਦਾ علیحدਾ ਹੋਣਾ ਇਸ ਚੀਜ਼ ਤੇ ਵੀ ਬੜੀ تنقید ਵੀ بڑے ਲੋਕ ਕਰਦੇ ਨੇ ਹੁਣ ਕਿਉਂਕਿ ਪਹਿਲੇ ਤੇ ਹੋਰ ਦੌਰ ਸੀ ਉਦੋਂ ਮਤਲਬ ਕਿ ਲੋਕ ਇਸ ਤਰ੍ਹਾਂ ਖੁੱਲ ਕੇ تنقید ਜਾਂ ਜਿਨ੍ਹਾਂ ਦੇ ਜੋ ਵਿਚਾਰ ਹੁੰਦੇ ਸੀ ਖੁੱਲ ਕੇ ਨਹੀਂ ਸੀ ਮੀਡੀਆ ਤੇ ਆ ਸਕਦੇ ਹੁਣ سوشل میڈیا ਦੀ وجہ ਤੋਂ ਸਾਰੇ ਲੋਕ ਖੁੱਲ ਕੇ ਜੋ ਕਹਿਣਾ ਜੰਦੇ ਨੇ ਕਹਿ ਲੈਂਦੇ ਨੇ ਜੀ ਜੀ ਇਸੇ ਤਰ੍ਹਾਂ ਹੀ ਹੈ ਤੇ ਤੁਸੀਂ ਬਾਕੀ ਦੂਸਰਾ ਇਹ ਦੇਖੋ ਕਿ ਬੰਦੇ ਦੇ ਰੇਨ ਚ ਅਕਸਰ ਇਹ ਸਵਾਲ ਆਂਦਾ ਹੈ ਕਿ ਜਿਹੜਾ ਮਤਲਬ ਕਿ ਅੱਲਾ ਦਾ ਨੇਕ ਬੰਦਾ ਉਹ ਤੇ ਜੰਗ ਵਾਲੇ ਪਾਸੇ ਆਂਦਾ ਹੀ ਨਹੀਂ ਅੱਲਾ ਦਾ ਜਿਹੜਾ ਵਲੀ ਹੈ ਤੇ ਜਾਂ ਜਿਹੜਾ ਦੇਖੋ ਨਾ ਕਿ ਹੁਣ ਜੰਗਾ ਤੇ ਨਬੀ ਮੁਹੰਮਦ ਸੱਲ ਸੱਲ ਸੱਲਮ ਦੇ ਦੋਰਚੀ ਹੋਈਆਂ ਹਨ ਉਹ ਜੰਗਾ ਕਰਨ ਦਾ ਮਕਸਦ ਇਹ ਨਹੀਂ ਸੀ ਕਿ ਕਿ ਚੜਾਈ ਕਰ ਦੋ ਤੇ ਉਹਨਾਂ ਦੀਆਂ ਉਹਨਾਂ ਨੂੰ ਨੁਕਸਾਨ ਪਹਚਾ ਲੋ ਤੇ ਉਹਨਾਂ ਦਾ maal ਲੁੱਟ ਲੋ ਬਲਕਿ ਉਹ ਜੰਗ ਦਾ ਇੱਕ ਮਕਸਦ ਇਹ ਹੁੰਦਾ ਸੀ ਕਿ ਉਹ ਉਹਨਾਂ ਨੂੰ ਇੱਕ ਰੱਬ ਦੀ ਦਾਵਤ ਦਿੱਤੀ ਜਾਂਦੀ ਸੀ ਉਹਨਾਂ ਗੱਲ ਅਗਰ ਕਰੀਏ ਕ੍ਰਿਸਚਨ ਦੀ ਤੇ ਉਧਰ ਅਰਜਨ ਦੀ ਅਰਜਨ ਨੇ ਤੇ ਆਪਣੀ ਤਲਵਾਰ ਰੱਖਤੀ ਉਹਨੇ ਆਖਿਆ ਕਿ ਮੈਂ ਆਪਣੇ ਰਿਸ਼ਤੇਦਾਰਾਂ ਦੇ ਖਿਲਾਫ ਜੰਗ ਨਹੀਂ ਲੜਨੀ ਫਿਰ 크ਰਿਸਚੀਅਨ ਨੇ ਉਹਨੂੰ ਇੱਕ ਦਲੀਲ ਦੇ ਤੌਰ ਤੇ ਇਹ ਕਿਹਾ ਕਿ ਜਦੋਂ ਤੁਹਾਡੇ ਜਿਸਮ ਤੇ ਕੋਈ ਫੋੜ ਆ ਜਾ ਕੋਈ ਨਾ ਸੂਰ ਉਹ ਦਵੰਦਾ ਤੇ ਫਿਰ ਉਹਨੂੰ ਇਹ ਥੋੜੀ ਜਿਹੀ ਲੈ ਕੇ ਲਗੇ ਫਿਰ ਉਹਨੂੰ ਖਤਮ ਕਰਨਾ ਹਾਂਜੀ ਤੇ ਦੂਸਰਾ ਇੱਕ ਜਿਹੜੀ ਆਪਾਂ ਇਹਨਾਂ ਵਿੱਚ ਗੱਲ ਤੇ ਤੁਸੀਂ ਗੌਰ ਨਹੀਂ ਕੀਤਾ ਕਿ ਵੀ ਜਿਹੜਾ ਸਿੱਖੀズム ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸਲ ਗੱਲ ਜਿਹੜੀ ਇੱਕ ਗੱਲ ਕਰ ਰਹੀ ਸੀ ਗਿਆਨੀ ਸੰਸ ਸਿੰਘ ਮਸਕੀਨ ਜੀ ਕਿ 5% ਦੀ ਸਿੱਖੀ ਜ਼ਿਆਦਾ ਰਹਿ ਗਏ ਨੇ ਪੰਜਾਬ ਦੇ ਵਿੱਚ ਮਿਸਾਲ ਹੈ ਕਿ ਅਗਰ 2 ਕਰੋੜ ਸਿੱਖ ਨੇ ਤੇ ਕੋਈ ਪੌਣੇ 2 ਕਰੋੜ ਜਾਂ 1.5 ਕਰੋੜ ਦੇ ਕੋਲ ਇਸ ਤੋਂ ਜ਼ਿਆਦਾ ਦੂਸਰੇ ਲੋਕ ਵੀ ਨੇ ਤੇ ਇਹ ਇਸ ਚੀਜ਼ ਨੂੰ ਖਤਮ ਕੀਤਾ ਜਾਵੇ ਤਾਂ ਕਿ ਜਿਹੜੀ ਉਹਨਾਂ ਦੀ ਇੱਕ ਆਵਾਜ਼ ਹੈ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ ਯਾਨੀ ਕਿ ਜਿੰਨੇ ਪਰਸੈਂਟ ਤੋਂ ਜ਼ਿਆਦਾ ਨੇ ਉਹ ਅਗਰ ਲੈਵਲ ਵੀ ਹੋ ਜਾਵੇ ਨਾ ਤੇ ਫਿਰ ਵੀ ਅਸੀਂ ਆਪਣੀ ਗੱਲ ਮਨਵਾ ਲਾਂਗੇ ਹਾਂ ਫਿਰ ਵੀ ਗੱਲ ਬਣਵਾ ਲਾਂਗੇ ਕਿਉਂਕਿ ਇਹ ਜਿਹਨੂੰ ਤੇ ਇਹਦੇ ਵਿੱਚ ਕਿਸੇ ਹੱਦ ਤੱਕ ਕਾਮਯਾਬ ਹੋ ਗਏ ਨਹੀਂ ਹੋ ਗਏ ਨੇ ਤੋੜਨ ਦੇ ਕਹਿ ਵੀ ਜਾ ਸਕਦਾ ਕਿਉਂਕਿ ਬਹੁਤ ਸਾਰੇ ਕੈਨੇਡਾ ਨਹੀਂ ਕੈਨੇਡਾ ਚਲੇ ਗਏ ਨੇ ਦੂਸਰੇ ਮੁਲਕਾਂ ਨੂੰ ਫਿਰ ਜਿਹੜੇ ਥੋੜੇ ਬਹੁਤ ਰਹਿ ਗਏ ਨੇ ਉਹਨਾਂ ਨੂੰ ਫਿਰ ਕੋਈ ਕ੍ਰਿਸਚਨ ਹੋ ਰਹੇ ਨੇ ਨਹੀਂ ਉਹਨਾਂ ਨੂੰ ਫਿਰ ਇਹ ਜਿਹੜਾ ਸਿਸਟਮ ਕਰਕੇ ਡੇਰਾ ਸਿਸਟਮ ਕਰਕੇ ਮذਬੂਨ ਖਤਮ ਕੀਤਾ ਜਾ ਰਿਹਾ ਫਿਰ ਕੋਸ਼ਿਸ਼ ਕ੍ਰਿਸਚੀਅਨ ਆਲਵੀ ਜਾ ਰਹੇ ਨੇ ਮਤਲਬ ਕਿ ਜਿਹੜੇ ਮਾੜੇ ਲੋਕ ਨੇ ਉਹਨਾਂ ਨੂੰ ਕੁਝ ਹਿੰਦੂਆਂ ਦੇ ਤਿਹਵਾਰ ਵੀ ਨਾਲ ਇਸ ਤਰ੍ਹਾਂ ਸੇ ਮਨਾ ਰਹੇ ਨੇ ਕਿ ਯਾਰ Hindu ਕੀ Musalman ਕੀ ਸਿੱਖ ਗਈ ਲੇਕਿਨ ਇੱਕ ਆਇਡੈਂਟੀਟੀ ਆਪਣੀ ਇੱਕ شناخت ਜਿਹੜੀ ਉਹ ਤੇ ਹੁੰਦੀ ਹੈ لیکن ایک اور چیز ہے یا یہ ਸਾਡਾ نظریہ ہے کہ یعنی یہ ਸਾਡੇ ਜਿਹੜੀਆਂ ਅਸੀਂ ਗੱਲਾਂ ਕਰਨੀਆਂ ਨੇ ਜਾਂ ਅਕਸਰ ਕਰੀ ਦੀਆਂ ਨੇ ਜਾਂ ਅਸੀਂ ਹੁਣ ਤੁਹਾਡੇ ਨਾਲ ਸ਼ੇਅਰ ਕਰ ਇਹ ਸਾਡੀ ਸੋਚ ਹੈ ਇਹਨੂੰ ਮਤਲਬ ਕਿ ਇਹ ਨਾ ਕਿਹਾ ਜਾਵੇ ਕਿ ਵੀ ਅਸੀਂ ਕਿਸ ਮذਬਬ ਤੇ ਜਾਂ ਕਿਸੇ ਚੀਜ਼ ਤੇ تنقید ਕਰਦੇ ਆ ਜਾਂ ਕੋਈ بڑا نظریہ ਲੈ ਅਸੀਂ ਇਹ ਕਹਿੰਦੇ ਆ ਕਿ ਕਿਸੇ ਹੱਦ ਤੱਕ ਉਹ ਖਤਮ ਕੀਤਾ ਜਾਂ ਉਹ ਕਿਸੇ ਹੱਦ ਤੱਕ کامیاب ਹੋ ਗਿਆ ਹਾਂਜੀ ਮਤਲਬ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਕਿਉਂਕਿ ਬਾ ਕੁਝ ਵਿੱਚ ਜ਼ਮੀਨ ਦੇ ਰਾਜ ਪਾੜੇ ਜਾ ਰਹੇ ਨੇ ਮੁਲਕ ਦੇ ਨਾਮ ਤੇ ਕੁਝ ਕਹਿ ਲੋ ਡੇਰੇ ਉਦੋਂ ਬਾਅਦ ਸ਼ੁਰੂ ਕੀਤਾ ਗਿਆ ਕੁਝ ਫਿਰ ਮਤਲਬ ਕਿ ਕਾफी ਚੀਜ਼ਾਂ ਵਿੱਚ ਸ਼ਾਮਲ ਕਰ ਦਿੱਤੀਆਂ ਗਈਆਂ ਨੇ ਜਿੰਨੀ ਵਾਰਾ ਤੋਂ ਸਿੱਖ ਤਕਸੀਮ ਹੋ ਰਹੇ ਨੇ ਬਿਲਕੁਲ ਸਹੀ ਗੱਲ ਹੈ ਤੇ ਇਹ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਕਥਾ ਮੇਰੇ ਤੁਹਾਨੂੰ ਪਸੰਦ ਆਈ ਉਨੀ ਪਸੰਦ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਾਇਆ ਜੀ ਬਹੁਤ ਘੱਟ ਲੋਕ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ ਦੇਖਦੇ ਆਗੇ ਨੇ ਜ਼ਰੂਰ ਸਬਸਕ੍ਰਾਈਬ ਕਰਾਇਆ ਜੀ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ ਤੇ ਆਪਣਾ ਖਿਆਲ ਰੱਖਿਆ ਜੀ ਅੱਲਾਹ ਨਿਗੇਬਾਨ